ਹੋਰ ਵੀਰ ਜੀ ਸਤਿ ਸ੍ਰੀ ਅਕਾਲ ਹੋਰ ਸਾਰੇ ਵੀਰਾਂ ਨੂੰ। ਹੋਰ ਸੁਣਾਓ, ਉਮੀਦ ਕਰਦੇ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਣੇ ਚੈਨਲ ਨਾਲ ਜੁੜੇ ਰਣਜੋਤ ਸਿੰਘ ਸੰਧੂ ਤੇ YouTube ਤੇ Sandhu Farm Ahli ਮੰਡ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਣਾ ਮੱਕੀ ਕੇਰਨ ਦਾ ਚੌਥਾ ਦਿਨ ਸਟਾਰਟ ਹੋਣ ਲੱਗਾ। ਇੱਕ ਨਾਲੇ ਆਡਾ ਊਡਾ ਪਾਵਾਂਗੇ ਅੱਜ, ਤੇ ਮੱਕੀ ਦੇ ਸਿਰੇ ਸੁਰੇ ਤੇ ਚੱਲ ਅਜੇ ਨਹੀਂ ਵੱਜਣੇ, ਕਿਉਂਕਿ ਬੰਦੇ ਜਿਹੜੇ ਆਪਣੇ ਅਜੇ ਵਿਹਲੇ ਨਹੀਂ ਹੋਏ ਵੀ ਕਣਕ ਭਰਨ ਡਏ। ਜਿੱਦਣ ਕਣਕ ਭਰ ਗਈ ਉਦਣ ਹੀ ਸਿਰੇ ਬੰਨਣ ਡੈ ਪਾਵਾਂਗੇ। ਕੁਛ ਪੈਲੀਆਂ ਜਿਹੜੀਆਂ ਵੱਤਰ ਵਾ ਤੇ ਕੁਛ ਪੈਲੀਆਂ ਦੇ ਵਿੱਚ ਜਿਹੜਾ ਵਾ ਆਪਣਾ ਵੱਤਰ ਖੁਸ਼ਕ ਆ, ਤੇ ਉਹਦੇ ਨਾਲ ਆਪਾਂ ਕੀ ਉਸ ਪੈਲੀ ਨੂੰ ਪਾਣੀ ਲਾਵਾਂਗੇ। ਤੇ ਕਈ ਵੀਰ ਪੁੱਛਦੇ ਆਪਾਂ ਨੂੰ ਵੀ ਪਾਣੀ ਕਿੱਦੋਂ ਲਾਉਣਾ ਤੇ ਕਿੰਨਾ ਲਾਉਣਾ। ਇੱਕ ਵੀਰ ਜੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿੰਨਾ ਪੈਲੀਆਂ ਦੇ ਵਿੱਚ ਵੱਤਰ ਪੂਰਾ ਵਾ, ਉਹਨਾਂ ਪੈਲੀਆਂ ਨੂੰ ਪਾਣੀ ਅਜੇ ਨਾ ਲਾਓ। ਜਦੋਂ ਮੱਕੀ ਉੱਗ ਪਈ ਉਹ ਤੋਂ ਬਾਅਦ ਪਤਲਾ ਪਤਲਾ ਪਾਣੀ ਲਾ ਦਾਂਗੇ। ਤੇ ਜਿੰਨਾ ਪੈਲੀਆਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਵੱਤਰ ਬਹੁਤ ਖੁਸ਼ਕ ਵਾ, ਉਹਨਾਂ ਪੈਲੀਆਂ ਨੂੰ ਜਦੋਂ ਤੁਸੀਂ ਪਾਣੀ ਲਾਉਣਾ ਵਾ ਤੇ ਉਦੋਂ ਲਾਉਣਾ ਵਾ ਅੱਧੀ ਅੱਧੀ ਖੇਲ ਦਾ। ਫੁੱਲ ਪਾਣੀ ਨਾ ਲਾਓ, ਖੇਲਾਂ ਦੇ ਉੱਤੇ ਪਾਣੀ ਨਾ ਚੜ੍ਹਨ ਦਿਓ, ਕਿਉਂਕਿ ਜਿਹੜਾ ਬੀ ਇੱਕ ਵਾਰ ਜ਼ਿਆਦਾ ਨੱਪਿਆ ਗਿਆ ਨਾ, ਉਹ ਐਂਡ ਤੱਕ ਗਰੋਥ ਨਹੀਂ ਕਰਦਾ। ਇਹਨੂੰ ਜਿੰਨਾ ਵੀ ਹੋਵੇ ਪਤਲਾ ਪਾਣੀ ਲਾਓ। ਪਹਿਲਾ ਪਾਣੀ ਹੁਣ ਤੁਸੀਂ ਹਿਸਾਬ ਲਾਓ ਵੀ ਖੇਲ ਆਪਣੀ ਹੁੰਦੀ ਆ, ਉਚਾਈ ਖੇਲ ਦੀ ਛੇ ਇੰਚ ਦੀ ਖੇਲ ਦੀ ਉਚਾਈ ਆ ਵੱਧ ਤੋਂ ਵੱਧ ਸਾਰਿਆਂ ਦੀ, ਤੇ ਦੋ ਇੰਚ ਤੇ ਆਪਣਾ ਬੈੱਡ ਵਾ, ਤੇ ਚਾਰ ਇੰਚ ਥੱਲੇ ਥਾਂ ਬਚ ਗਿਆ। ਇਸ ਕਰਕੇ ਅੱਧੀ ਖੇਲ ਦਾ ਪਾਣੀ ਲਾਓ ਜਿੰਨੇ ਵੀ ਲਾਉਣਾ ਵਾ, ਲਾਗੇ ਖਲੋ ਕੇ, ਖੇਲਾਂ ਦੇ ਉੱਤੇ ਬੈੱਡਾਂ ਦੇ ਉੱਤੇ ਪਾਣੀ ਨਾ ਚੜ੍ਹੇ। ਉਹਦੇ ਨਾਲ ਕੀ ਆ, ਬੈੱਡ ਜਿਹੜਾ ਵਾ ਕਰੜਾ ਹੋ ਜਾਂਦਾ ਵਾ, ਤੇ ਕਰੜੇ ਹੋਣ ਦੇ ਨਾਲ ਮੁੜ ਕੇ ਐਂਡ ਤੱਕ ਨਾ ਉਹ ਗਰੋਥ ਨਹੀਂ ਕਰਦਾ ਜਿੰਨੀ ਉਹਨੂੰ ਕਰਨੀ ਚਾਹੀਦੀ। ਕਿ ਜਾਂ ਤੁਸੀਂ ਹਿਸਾਬ ਲਾਓ ਵੀ ਥਾਂ ਨੇ ਜੜ੍ਹ ਨੂੰ ਪੋਲਾ ਥਾਂ ਮਿਲਣਾ, ਕਿ ਜਾਂ ਉਹ ਜਿਹੜੀ ਆ ਜ਼ਮੀਨ ਟਾਈਟ ਹੋ ਜਾਣੀ, ਟਾਈਟ ਜ਼ਮੀਨ ਦੇ ਨਾਲ ਜਿਹੜਾ ਵਾ ਉਹਨੇ ਗਰੋਥ ਜਿਹੜੀ ਆ ਘੱਟ ਕਰਨੀ ਆ। ਇਸ ਕਰਕੇ ਜਿੰਨੇ ਵੀ ਲਾਉਣਾ, ਜੇ ਤੇ ਵੱਤਰ ਹੈਗਾ ਫਿਰ ਉੱਗ ਲੈਣ ਦਿਓ ਉਹਨੂੰ, ਜਦੋਂ ਸਾਰਾ ਉੱਗ ਪਿਆ ਵੀ ਬਾਅਦ ਦੇ ਵਿੱਚ ਅੱਧੀ ਖੇਲ ਦਾ ਪਾਣੀ। ਤੇ ਜਿਹਨੇ ਲਾਉਣਾ ਵਾ ਉਹਨੇ ਵੀ ਅੱਧੀ ਖੇਲ ਦਾ ਪਾਣੀ ਲਾਉਣਾ, ਜ਼ਿਆਦਾ ਪਾਣੀ ਨਹੀਂ ਲਾਉਣਾ। ਵੱਤਰ ਜਿਹੜਾ ਵਾ, ਜਿੰਨੀ ਮੱਕੀ ਵੱਤਰ ਦੇ ਵਿੱਚ ਉੱਗੀ ਹੋਈ ਉੱਗੂਗੀ, ਓਨੀ ਜਿਹੜੀ ਆ ਉਹਦੀ ਗਰੋਥ ਵੀ ਵੱਧ ਹੋਊ। ਪਹਿਲੇ ਦੋ ਤਿੰਨ ਪਾਣੀ ਜਦੋਂ ਆਪਣੇ ਅਜੇ ਪਿੰਨਣੀ ਪਿੰਨਣੀ ਮੱਕੀ ਹੁੰਦੀ ਆ, ਓਨਾ ਚਿਰ ਆਪਾਂ ਇਹਨੂੰ ਪਾਣੀ ਕੋਲੇ ਖਲੋ ਕੇ ਹੀ ਲਾਉਣਾ ਵਾ, ਵੀ ਜਿਹੜਾ ਆਪਣੀ ਵੀ ਮੱਕੀ ਜਿਹੜੀ ਜਦੋਂ ਵੱਧ ਵੱਧ ਗਰੋਥ ਕਰ ਦੂ, ਜਦੋਂ ਗੋਡੇ ਤੱਕ ਹੋ ਜਾਂਦੀ ਆ, ਮੁੜ ਕੇ ਭਲਾ ਖੁੱਲ੍ਹੇ ਮੂੰਹ ਪਾਣੀ ਲਾਈ ਜਾਓ, ਫੇਰ ਇਹਨੂੰ ਕੋਈ ਪਰਵਾਹ ਨਹੀਂ ਹੁੰਦੀ। ਇਸ ਕਰਕੇ ਪਹਿਲੇ ਇੱਕ ਦੋ ਪਾਣੀ ਜੇ ਤੁਸੀਂ ਧਿਆਨ ਨਾਲ ਲਾ ਲਓਗੇ ਤੇ ਫੇਰ ਸਮਝ ਲਓ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਪੂਰਾ ਝਾੜ ਵੀ ਦਊਗੀ ਫਸਲ, ਕਿਉਂਕਿ ਪੋਲੀ ਜੜ੍ਹ ਜਿੱਥੇ ਚੱਲੂਗੀ ਉੱਥੇ ਜ਼ਿਆਦਾ ਬੈਨੀਫਿਟ ਹੁੰਦਾ। ਇਸ ਕਰਕੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ, ਹੁਣ ਜੇ ਬੱਚਾ ਹੀ ਆ ਸ਼ੁਰੂ ਤੋਂ ਆਪਣਾ ਜੇ ਬਿਮਾਰ ਹੋ ਗਿਆ ਤੇ ਫਿਰ ਤੁਸੀਂ ਵੇਖਿਓ ਵੀ ਉਹ ਬੱਚਾ ਐਂਡ ਤੱਕ ਨਾ ਥੋੜ੍ਹਾ ਥੋੜ੍ਹਾ ਬਿਮਾਰ ਹੀ ਰਹਿੰਦਾ ਵਾ। ਹੁਣ ਇੱਦਾਂ ਹੀ ਆਪਣੀ ਫਸਲ ਆ, ਬੱਚਿਆਂ ਨੂੰ ਵੀ ਜਿਹੜੀ ਹੁੰਦੀ ਆ ਨਾਜ਼ੁਕ ਹੁੰਦੀ ਆ। ਇਹਨੂੰ ਜਿੰਨਾ ਆਪਾਂ ਪਹਿਲਾਂ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਇਹਨੂੰ ਸਾਂਭ ਲਿਆ, ਓਨਾ ਦਿਨ ਇਹ ਮੁੜ ਕੇ ਬਾਅਦ ਦੇ ਵਿੱਚ ਇਹਨੂੰ ਤੁਸੀਂ ਘੱਟ ਵੀ ਸਾਂਭ ਕਰ ਲਓਗੇ ਨਾ, ਤੇ ਤਾਂ ਵੀ ਤੁਹਾਡਾ ਇਹ ਸਾਥ ਦਊਗੀ। ਇਸ ਕਰਕੇ ਪਹਿਲਾਂ ਅਣਗਹਿਲੀ ਨਾ ਕਰੋ, ਸਾਰੇ ਕੰਮ ਛੱਡ ਕੇ ਪਹਿਲੇ ਪਾਣੀ, ਖਾਦਾਂ ਇਹ ਜਿਹੜੀਆਂ ਵਾ ਇਹਨਾਂ ਤੇ ਜਿਹੜਾ ਵਾ ਪੂਰਾ ਉੱਤੇ ਚੜ੍ਹ ਕੇ ਰਹੋ ਤੇ ਫਿਰ ਤੁਹਾਨੂੰ ਕੋਈ ਪਰਵਾਹ ਨਹੀਂ। ਤੇ ਬਾਅਦ ਜਿਹੜੀਆਂ ਗਾੜੀ ਗਾੜੀ ਜਿੰਨੀਆਂ ਜਿੰਨੀਆਂ ਸਮੱਸਿਆ ਹੋਣਗੀਆਂ, ਉਹ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਆਉਂਦੀਆਂ ਇਹਦੇ ਤੇ। ਤੇ ਹੁਣ ਆਪਣਾ ਬੰਦੇ ਕੁਛ ਆ ਗਏ ਆ ਤੇ ਕੁਛ ਆਉਣ ਡਏ, ਮੋਹਨ ਹੋਣੀ ਤੇ ਚਾਵਾਂ ਸ਼ਾਵਾਂ ਛਕ। ਮੈਂ ਨਹੀਂ ਪੁੱਤ ਮਾਰੀ ਆਵਾਜ਼, ਮੈਨੂੰ ਹੀ ਘੁੱਟ ਕੇ ਦੇ ਦੇ ਚਾਹ। ਤੇ ਡੀਜ਼ਲ ਪਾ ਕੇ ਜਿਹੜਾ ਜਿਹੜਾ ਟਰੈਕਟਰ ਦੇ ਆਪਦੇ ਤੇ ਗਰੀਸ ਗਰੂਸ ਮਾਰਨਗੇ। ਤੇ ਆਪਾਂ ਅੱਜ ਜਿੰਦਰਾ ਪਾ ਲਿਆ ਮਗਰ ਤੇ ਵੱਡੀਆਂ ਵੱਟਾਂ ਪਾ ਕੇ ਤੇ ਬਾਅਦ ਦੇ ਵਿੱਚ ਛੋਟੀਆਂ ਵੱਟਾਂ ਜਿਹੜੀਆਂ ਵਾ ਉਹ ਪਾਉਣੀਆਂ ਸ਼ੁਰੂ ਕਰ ਦਾਂਗੇ। ਇਹ ਹੁਣ ਕੱਲ੍ਹ ਦੇ ਖੁੱਲ੍ਹੇ ਛੱਡੇ ਆ ਤੇ ਵਧੀਆ ਨਜ਼ਾਰੇ ਲੈਣ ਡਏ ਆ, ਆਪੇ ਇੱਥੇ ਸ਼ੈੱਡ 'ਚ ਹੀ ਰਹਿਣ ਡਏ ਆ। ਤੇ ਅੱਜ ਆਪਣਾ ਇੱਕ ਜੇਸੀਬੀ ਚਲੇ ਗਈ ਆ। ਆ ਵੀ ਆਪਣਾ ਉੱਚਾ ਨੀਵਾਂ ਹੋ ਗਿਆ ਜੋ, ਮੈਂ ਕਿਹਾ ਵਿਚਕਾਰਲਾ ਵੀ ਆਪਣਾ ਉੱਚਾ ਨੀਵਾਂ ਹੋ ਗਿਆ ਮਿੱਟੀ ਪੱਧਰ ਕਰਨ ਵਾਲਾ।
ਉਹ ਕਰ ਲਈ।
ਹਾਂ, ਹੋਰ ਪਾਲ
ਥੱਲੇ ਨਾ ਜਾਏ, ਉਹਨੇ ਕੱਢਣਾ
ਨਹੀਂ ਪੈਂਦੇ ਏਦਾਂ, ਨਹੀਂ ਪੈਂਦੇ ਹੁਣ, ਨਹੀਂ ਪੈਂਦੇ, ਨਹੀਂ ਨਹੀਂ। ਤੇ
ਉਹ ਚਾਰ ਕੰਟਾ
ਇਹਦੀ ਵੀ ਇੱਕ ਮੌਜ ਆ ਵੀ ਆਪਾਂ ਨੂੰ ਤੇਲ ਜਿਹੜਾ ਐ ਮਿਣ ਕੇ, ਨਹੀਂ ਤਾਂ ਅੱਗੇ ਕੈਨਾਂ ਨਾਲ ਮਿਣ ਕੇ ਪਾਉਣਾ ਪੈਂਦਾ।
ਅਗਲਾ ਟਰੈਕਟਰ ਧੱਕਾ ਲਾਉਣ ਲੱਗਾ, ਜੋ ਥੱਲੇ ਵੜ ਗਈ।
ਕਾਹਦਾ
ਉਹ ਟਰੈਕਟਰ ਸਾਡੇ ਦੀ ਗੱਲ ਕਰਨ ਲੱਗਾ।
ਵੱਜ ਗਿਆ ਵਾ ਕਿ ਭੰਤਾ ਹੀ ਭੰਤੀ ਓਏ ਭੰਤੀ ਸ਼ੋ
ਉਹ ਜਿਹੜਾ ਹੈ ਉਹਨੇ ਨਹੀਂ, ਉਹ ਵਾਹਵਾ ਦਿਨਾਂ ਦੀ ਆ, ਅੱਜ ਦੀ ਨਹੀਂ।
ਤੇਰੇ ਤੋਂ ਭੱਜੀ ਕਿ ਹੋਰ ਕੇ?
ਨਹੀਂ ਨਹੀਂ, ਉਹ ਤੋਂ ਹੀ ਭੱਜੀ, ਫੋਰਮੈਨ ਤੋਂ ਹੀ।
ਫੇਰ ਠੀਕ ਆ, ਮੈਂ ਤੇਰਾ ਨਾ ਨਾਂ ਲਾ ਦੇਣਾ।
ਨਹੀਂ ਨਹੀਂ, ਉਹ ਤੋਂ ਹੀ ਭੱਜੀ, ਥੱਲੇ ਵੜ ਗਿਆ।
ਹੂੰ ਤੇ ਮਸ਼ੀਨ ਆਪਣੀ ਰਿਪੇਅਰ ਹੋ ਗਈ ਆ ਤੇ ਉਦਣ ਹੀ ਕੱਢਾਂਗੇ ਹੁਣ। ਤੇ ਨਹੀਂ ਕਦੀ ਚਲਾਈ ਤੇ ਅੱਜ ਮਨਜਿੰਦਰ ਸੋਹਣੇ ਨੂੰ ਕਰਤਾ ਟ੍ਰੇਨਡ। ਇਹ ਆਪਣੀ ਥਾਰ ਨਵੀਂ ਅੱਜ ਇਹਨੇ ਵੀ ਚਲਾ ਕੇ ਵੇਖ ਲਈ। ਬੜੇ ਦਿਨ ਹੋ ਗਏ ਕਹਿੰਦਾ ਮੈਂ ਚਲਾ ਕੇ ਨਹੀਂ ਵੇਖੀ ਹੈਗਾ, ਫਿਰ ਕਰ ਦਿੰਨੇ ਤੈਨੂੰ ਟ੍ਰੇਨਡ। ਸਿਖਾ ਦੀ ਜਾਚ
ਲੈ ਤਾਂ ਟ੍ਰਾਇਲ ਹੁਣ ਭਲਕੇ ਲੱਗੇ
ਮੈਂ ਨਾਲੇ ਲਾਉਣ ਕਰਨਗੇ ਇਹਨਾਂ ਹੀ ਡਰ ਡੁਰ ਮਕਾਉਣਾ ਆਪਣਾ।
ਕਾਦੀ ਜਾ ਸੌਖਾ ਜਿਹਾ ਕੰਮ, ਸੌਖਾ ਜਿਹਾ ਕੰਮ।
ਨਹੀਂ ਵਧੀਆ ਕਿ ਨਹੀਂ? ਇਹ ਫੋਰਚੂਨਰ ਹੀ ਆ, ਇਹਦਾ ਚਾਬੀ ਦਾ ਵਾ, ਇਹ ਨਾ ਕਿਤੇ ਰਹਿ ਜੇ ਨਾ ਵਿੱਚ ਰਹਿ।
ਉਹ ਜਦੋਂ ਪਤਾ ਹੀ ਨਹੀਂ
ਨਹੀਂ, ਵਿੱਚ ਵਿੱਚ ਰਿਆਂ ਲੋਕ ਨਹੀਂ ਲੱਗਦਾ,
ਨਹੀਂ ਵਿੱਚ ਰਹੀ ਨਹੀਂ ਡਰਨ ਦੇ ਕੋਈ ਨਾ,
ਨਹੀਂ ਲੱਗਦਾ।
ਵਿੱਚ ਰਿਆਂ ਲੋਕ ਨਹੀਂ ਲੱਗਦਾ।
ਹੂੰ
ਇਹ ਸਟਾਰਟ ਨਹੀਂ ਹੋਣੀ ਜਦ ਮੁੜ ਕੇ ਫਿਰ ਵੀ ਆ ਲੌਕ ਨਹੀਂ ਹੋਣਾ ਜਦ
ਅੱਛਾ,
ਚਾਬੀ ਵਿੱਚ ਪਈ ਰਹੀ, ਫਿਰ ਲੌਕ ਨਹੀਂ ਹੋਣੀ, ਹੋਰ ਨਹੀਂ ਗੱਲ।
ਉਹ ਗੰਦੀ ਵੱਡੀ ਮੇਰੇ।
ਹੁਣ ਆਪਾਂ ਬਾਬੇ ਰਾਤ ਸੋਹਣ ਦਿੱਤਾ ਬੀ ਬਾਨਵੇਂ ਜ਼ੀਰੋ ਅੱਠ ਦਾ।
ਇਹ ਨਹੀਂ ਕਿ ਕਿਰਪਾ ਕਰਾ ਦਿਓ ਜੇ ਆਇਆ ਨਾ। ਉਹ ਬਾਜ ਨੇ ਵੀ ਜੀ ਲਾਇਆ ਸੀਗਾ ਤੇ ਦੂਜਾ ਨਿਹੰਗ ਨੇ।
ਕਿਆ ਦੀ ਦੱਸੋ ਮੱਕੀ ਦਾ ਉਹ ਜਿੰਦੇ ਦਾ ਨੰਬਰ ਲਿਖ ਲਾ।
ਤੇ ਕੇਰ ਦਾ ਕੇਰ ਦਾ
ਦਾ ਮੋਬਾਈਲ ਡੇ ਪਿਆ, ਲੱਭ ਗਿਆ ਓਏ। ਹੱਕ ਸੱਚ ਦੀ ਕਮਾਈ ਲੱਭ ਗਈ ਆ।
ਹਾਂ ਹਾਂ, ਵੇਲਾ ਵੱਟ ਦੇ
ਕਈ ਦਾ ਟੱਪਾ ਜਿੱਥੇ ਮਾਰ ਕੇ ਵੇਚ ਹੀ ਦਿੱਤਾ। ਇੱਥੋਂ ਤਾਈਓ ਮੈਂ ਆਂਦਾ ਨਾ, ਜਿਹੜੀ ਹੱਕ ਦੀ ਕਮਾਈ ਉਹ ਨਹੀਂ ਜਾਂਦੀ ਕਿਤੇ ਵੀ, ਕਮਾਈ ਕੀਤੀ ਹੋਵੇ ਬੰਦੇ ਨੇ।
ਬਸ ਉਹ ਨਹੀਂ ਜਾਂਦੀ ਜਿਹੜੀ ਹੱਕ। ਜਿੱਦਾਂ ਮਰਜ਼ੀ ਕੋਈ ਬੰਦਾ ਕਵੇ ਨਾ ਵੀ ਆਹ ਹੱਕ ਦੀ ਕਮਾਈ ਤੇ ਮੈਂ ਕਿਸੇ ਕਿਸੇ ਦੀ ਖਾ ਲਾਂ ਜਾਂ ਮਾਰ ਲਾਂ, ਉਹ ਵੀ ਕੁੜੀਆ ਵੀ ਨਿਕਲ ਜਾਣੀ।
ਹਾਂ ਤੇ ਹੋਰ
ਤੇ ਜਿਹੜੀ ਹੱਕ ਹੱਕ ਦਾ ਨਾ ਪੈਸਾ, ਉਹ ਨਹੀਂ ਕਿਤੇ ਜਾਲਾ ਆਲਾ ਜਾਂਦਾ, ਭਾਵੇਂ ਲੱਖ ਦੀ ਜਿੱਥੇ ਮਰਜ਼ੀ ਦੇ ਦੇ, ਉਹ ਮਿਲਣੇ ਹੀ ਮਿਲਣੇ, ਆਉਣੇ ਹੀ ਆਉਣੇ।
ਬਸ ਬਸ
ਹਾਂ, ਇਹਦਾ ਮੈਂ ਤੈਨੂੰ ਆਖਣਾ, ਮੈਂ ਕਿਹਾ ਵੀ ਜਾਪਦਾ ਮੈਨੂੰ ਵੱਟ ਦੇ ਵਿੱਚ ਹੀ ਆ ਤੇ ਪਰ ਬਣ ਗਈ ਗੱਲ।
ਚੱਲ ਆ ਚੱਲੀਏ ਹੁਣ, ਚੱਲ ਨਿਬੜ ਗਿਆ ਇੰਨਾ ਹੀ ਬੜਾ।
ਕੁੜੀਆ ਸੋਲਾਂ ਸਤਾਰਾਂ ਸੌ ਦਾ ਮੋਬਾਈਲ ਅੱਗੇ ਲਿਆ।
ਓਏ ਉਹਨਾਂ ਨੂੰ ਕਹਿ ਜਿੰਦਰਾ ਮਾਰ ਕੇ ਜਾਇਓ ਯਾਰ, ਉਹਨਾਂ ਨੂੰ ਮਾੜਾ ਜਿਹਾ ਆਖ ਕੇ ਆ। ਵੀਰ ਦਾ ਆਪਣੇ ਦਾ ਮੋਬਾਈਲ ਡੇ ਪਿਆ। ਇਹ ਹੁੰਦਾ ਕੰਮ ਤੇ ਅਸੀਂ ਅੱਗੇ ਹੀ ਕਈ ਵਾਰ ਗੱਲਾਂ ਕਰਦੇ ਹੁੰਦੇ ਆ ਵੀ ਜਿਹੜੀ ਹੱਕ ਦੀ ਕਮਾਈ ਆ ਨਾ ਬੰਦੇ ਦੀ, ਉਹ ਕਦੀ ਵੀ ਹਨਾ ਉਹ ਮਿਲ ਹੀ ਜਾਂਦੀ ਵਾਪਸ, ਭਾਵੇਂ ਜਿੱਧਰ ਦੀ ਮਰਜ਼ੀ ਘੁੰਮ ਕੇ ਆ ਜੇ।
ਉਹ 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 ਮਿਲਣੀ ਮਿਲਣੀ ਮਿਲ ਹੀ ਜਾਣੀ ਜਿੱਧਰ ਦੀ ਮਰਜ਼ੀ ਕੋਈ ਕੋ।
ਤੇ ਦੋ ਨੰਬਰ ਦਾ ਪੈਸਾ ਜਿਹੜਾ ਕਮਾਈ ਕੀਤੀ ਹੋਈ ਨਾ, ਉਹਨੇ ਮਾਣਿਆਂ ਨੇ ਨਾਲ ਦੂਜੀ ਦੂਜੇ ਪੈਸੇ ਵੀ ਨਾਲ ਲੈ ਕੇ ਜਾਣੇ ਆ।
ਹਾਂ, ਉਹ ਕੋਲ ਉਹਨੇ ਉਹਨੇ ਦੂਜੇ ਵੀ ਲੈ ਦੂਜੇ ਵੀ ਲੈ ਜਾਣੇ, ਦੂਜੇ ਵੀ ਆਉਣੇ।
ਜੇ ਹਜ਼ਾਰ ਰੁਪਈਆ ਚੁੱਕਿਆ ਤੇ ਦੋ ਹਜ਼ਾਰ ਦਾ ਤੁਹਾਡਾ ਨੁਕਸਾਨ ਹੋਊ।
ਦੋ ਦੋ ਜਾਣਾ। ਹਾਂ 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 ਹਾਂ
ਤੇ ਹੱਕ ਦੀ ਕਮਾਈ ਆ, ਭਾਵੇਂ ਤੁਹਾਨੂੰ ਦੋਵਾਂ ਘੰਟਿਆਂ ਬਾਅਦ ਮਿਲੇ, ਹੁਣ ਦੋਵਾਂ ਘੰਟਿਆਂ ਬਾਅਦ ਹੀ ਮਿਲਿਆ ਫੋਨ ਆਪਾਂ ਨੂੰ, ਤੇ ਜੇ ਕੋਈ ਹੋਰ ਚੁੱਕ ਲੈਂਦਾ ਤੇ ਮਿਲਣਾ।
ਆ ਦੋ ਦੋ ਘੰਟੇ ਬਾਅਦ।
ਇਸ ਕਰਕੇ ਮੇਰੇ ਵੀਰ ਜਿੰਨੇ ਵੀ ਆ ਨਾ, ਹੱਕ ਦੀ ਕਮਾਈ ਭਲਾ ਸੌ ਰੁਪਈਏ ਦੀ ਕਰੋ, ਪਰ ਹੱਕ ਦੀ ਕਰੋ।
ਹਾਂ ਹਾਂ
ਜੇ ਦੋ ਨੰਬਰ ਦੀ ਕਮਾਈ ਜਿਹੜੀ ਆ ਨਾ, ਉਹ ਨਾ ਕਰੋ।
ਹਾਂ, ਉਹ ਨਹੀਂ ਦੂਜਾ।
ਵੇਖਣ ਨੂੰ ਤੁਹਾਨੂੰ ਅੱਜ ਲੱਗੂਗਾ ਵੀ ਬੜੀ ਵਧੀਆ ਸਾਡੀ ਕਮਾਈ ਆ, ਤੇ ਪਰ ਮੁੜ ਕੇ ਉਹ ਪੀੜ੍ਹੀਆਂ ਤੱਕ ਪੀੜ੍ਹੀਆਂ ਤੱਕ ਗਾਲ ਦਿੰਦੀ, ਨਾਲੇ ਆ ਉਹ ਨਾਲੇ ਪੀੜ੍ਹੀਆਂ ਤੱਕ ਗਲ ਜਾਂਦੀ ਯਾਰ।
ਹਾਂ, ਵੀ ਮਤਲਬ ਉਹ ਤੜਕੇ ਤੜਕੇ ਚੰਗੇ ਲੱਗਦੇ ਦੋ ਕੁ ਦਿਨ, ਬਸ ਹੋਰ ਨਹੀਂ ਕੋਈ। ਹਾਂ ਹਾਂ, ਬ- ਪੀੜ੍ਹੀਆਂ ਤੱਕ ਹੀ, ਪੀੜ੍ਹੀਆਂ
ਇਸ ਕਰਕੇ ਮੇਰੇ ਵੀਰ ਹੱਕ ਦੀ ਕਮਾਈ ਕਰਿਆ ਕਰੋ, ਭਲਾ ਥੋੜ੍ਹੀ ਕਰੋ।
ਬਸ।
ਉਹਨੇ ਆਖਿਆ ਨੀ ਹੱਕ ਦੀ ਕਮਾਈ ਕਰੋ ਭਾਵੇਂ ਬੂਟ ਪਾਲਸ਼ਾਂ ਕਰੋ। ਇਸ ਕਰਕੇ ਉਹ ਜਿਹੜੀ ਚੀਜ਼ ਆ ਨਾ, ਐਵੇਂ ਨਹੀਂ ਲਿਖੀ ਉਹਨੇ।
ਹਾਂ, ਏਦਾਂ ਮੈਨੂੰ ਮੋਬਾਈਲ ਡਿੱਗ ਪਿਆ ਉਦੋਂ ਅਹ ਜੀ।
ਹੁਣ ਇੱਧਰ ਆਪਾਂ ਸ਼ੁਰੂ ਕਰਤੀਆਂ ਆਡਾਂ ਪਾਉਣੀਆਂ, ਭਲਕੇ ਆਪਾਂ ਸਿਰੇ ਬਣਾਉਣੇ ਸ਼ੁਰੂ ਕਰਾਂਗੇ ਬੰਦੇ ਨਾਲ ਲੈ ਕੇ। ਤੇ ਆ ਦੋ ਫੱਤੇ ਕੇ ਕਾੜ ਹੀ ਵੜੀ ਇਹਨਾਂ 'ਚ। ਵੱਡੇ ਘੇਰਿਆਂ ਦਾ ਫਾਇਦਾ ਹੁੰਦਾ, ਮੁੜ ਕੇ ਜਦੋਂ ਮਿੱਟੀ ਮੁੱਟੀ ਲਾਉਣੀ ਪੈਂਦੀ ਨਾ ਕਈ ਵਾਰ, ਮੁੜ ਕੇ ਉਹ ਟਰੈਕਟਰ ਟੱਪਦਾ ਨਹੀਂ ਆ।
ਆਹੋ, ਹਾਂ ਹਾਂ, ਉਦਾਂ ਦੇ ਮਤਲਬ ਦੂਜਾ ਬਣਾਉਂਦੇ ਤੇ ਠੀਕ ਹੁੰਦਾ ਇਹ ਉਹਨੂੰ ਕਰਾਇਆ ਵੱਜੀ।
ਹਾਂ, ਹੁਣ ਅੱਜ ਕੰਮ
ਹਾਂ, ਬੜੀ ਸਾਫ਼ ਵੀਡੀਓ ਆਉਂਦੀ।
ਵੀਡੀਓ ਫਿਰ ਕੈਮਰੇ ਦਾ ਫਰਕ ਆ ਨਾ।
ਇੱਧਰੋਂ ਵੀ ਲੈ ਕੇ ਦੇ ਯਾਰ ਮੋਬਾਈਲ।
ਹੁਣ ਬਿਆਸ ਦਰਿਆ ਜਿਹੜਾ ਵਾ ਬਹੁਤ ਡਾਊਨ ਆ, ਐਤਕੀ ਕਣਕਾਂ ਦਾ ਰੋਬ ਬਹੁਤ ਵਧੀਆ ਵਾ। ਤੇ ਅੱਜ ਅਸੀਂ ਪਹਿਲਾਂ ਹੁਣ ਵੱਡੇ ਜਿੰਦਰੇ ਨਾਲ ਵੱਟਾਂ ਪਾਵਾਂਗੇ, ਮੁੜ ਕੇ ਛੋਟੇ ਨਾਲ ਕਰਕੇ ਸਾਰੀ ਦਿਹਾੜੀ ਸਾਡੀ ਲੰਘ ਜਾਣੀ ਆ।
ਇਹ ਆ ਗਈ ਚੰਬੇ ਵਾਲਿਆਂ ਦੀ ਬਹਿਗ। ਆਹ ਉਹ ਬੰਨ ਵਾ ਜਿਹੜਾ ਆਪਣੇ ਪਿੰਡਾਂ ਨੇ ਰਲ ਕੇ ਨਾ ਐਡਵਾਂਸ ਬੰਨ ਦਰਿਆ ਦੇ ਕੰਢੇ ਤੇ ਮਾਰਿਆ ਵੀ ਹੜ੍ਹ ਹੁੜ ਨਾ ਆ ਸਕੇ। ਵਧੀਆ ਉਸ ਤਰ੍ਹਾਂ ਮਜ਼ਬੂਤ ਆ, ਪਰ ਜਦੋਂ ਲੱਖ ਕਲੂਸਕ ਦੇ ਲਾਗੇ ਬੰਨੇ ਪਾਣੀ ਹੋ ਜਾਂਦਾ ਵਾ ਉਦੋਂ ਇਹ ਟੁੱਟ ਜਾਂਦਾ, ਕਿਉਂਕਿ ਇਹਦੀ ਕਪੈਸਿਟੀ ਜਿਹੜੀ ਆ ਲੱਖ ਕਲੂਸਕ ਦੀ ਆ। ਇੱਕ ਲੱਖ ਕਲੂਸਕ ਪਾਣੀ ਜਿਹੜਾ ਇਹ ਝੱਲ ਲੈਂਦਾ ਵਾ। ਜਦੋਂ ਇੱਕ ਲੱਖ ਤੋਂ ਵੱਧ ਗਿਆ ਤੇ ਫੇਰ ਇਹ ਕਿਸੇ ਨਾ ਕਿਸੇ ਬੰਦੇ ਨੂੰ ਟੁੱਟ ਜਾਂਦਾ। ਹੁਣ ਆਪਣਾ ਕਿਰ ਗਿਆ ਜਿਹੜਾ ਚੀਕਣਾ ਖੱਤਾ ਵੀ। ਦਾਣੇ ਹੁਣ ਥੋੜਾ ਥਾਂ ਕਿਸੇ ਦਾ ਕੇਰ ਆਓ, ਮੁੜ ਕੇ ਆਪਣਾ ਤਿਆਰ ਹੋ ਜਾਊਗਾ ਫੇਰ। ਤੇ ਵਧੀਆ ਪੈਲੀ ਬਣ ਗਈ। ਖਾਦ ਵੀ ਕੱਢ ਲਿਓ। ਟਰੈਕਟਰ ਦੀਆਂ ਇਹੋ ਦੋ ਕਮੀਆਂ ਵਾ, ਇੱਕ ਇਹਨੂੰ ਲਿੰਕਾਂ ਤੇ ਲੰਮੀਆਂ ਕਰਤੀਆਂ, ਜੈਕ ਵੀ ਪਹਿਲੇ ਰਹਿਣ ਤੇ ਟੌਪ ਲਿੰਕ ਵੀ ਪਹਿਲੇ ਹੀ ਰਹਿਣ ਦੀ। ਜੇ ਟੌਪ ਲਿੰਕ ਜ਼ਿਆਦਾ ਖੋਲ ਦਈਏ ਤੇ ਤਾਂ ਵੀ ਖਤਰਾ ਹੋ ਜਾਂਦਾ। ਹੁਣ ਆਵੇ ਜੈਕ ਥੋੜੇ ਲੰਮੇ ਕੀਤੇ ਆ ਤੇ ਜੈਕ ਨਿਕਲ ਗਏ।
ਇੱਕ ਮਤਲਬ ਨੂੰ ਵੱਡੇ ਚਾਹੀਦੇ ਆ,
ਬਾਕੀ ਲਿਫਟ ਦਾ ਹੁਣ ਸਾਡਾ ਕੱਲਾ ਨਾ ਨਾ ਕੱਸੀ ਜਾ ਮਾਣੇ,
ਉਹ ਵੀ ਕਰਦੇ ਬਰਾਬਰ।
ਡਬਲ ਕੱਸ। ਹੁਣ ਇਹ ਕਿਤੇ ਕਮੀਆਂ ਕੱਢ ਦੇਣ ਤੇ ਮੈਂ ਨਾ ਵੀ ਟਰੈਕਟਰ ਇਹਦੇ ਨਾਲ ਦਾ ਹੀ ਕੋਈ ਨਾ ਹੋਵੇ।
ਇਹ ਇੱਕ ਮਤਲਬ ਵੱਡੇ ਕਰ ਦੇਣ, ਜੇ ਇੱਕ ਵੱਡੇ ਕਰ ਦੇਣ ਫਿਰ ਕੋਈ ਚੱਕਰ ਹੀ ਨਹੀਂ ਕੱਖ।
ਆਹ ਜੇ ਇੱਕ ਤੇ ਟੌਪ ਲਿੰਕ ਵੱਡੀ ਕਰਨੀ ਪੈਣੀ ਆ।
ਹਾਂ, ਟੌਪ ਬੈਂਕ ਵੱਡੀ।
ਆਹ ਗਏ ਉਦੋਂ ਕੰਪਨੀ ਵਾਲੇ ਅਸੀਂ ਕਰ ਦਾਂਗੇ ਤੇ ਮੁੜ ਕੇ ਫੇਰ ਉਦਾਂ ਹੀ ਰਹਿਣ ਦਾ। ਪਾਲਾ ਪਹਿਲਾਂ ਫੇਰ ਪੈਣਾ ਨਹੀਂ ਫਿਰ। ਅੱਜ ਆਪਣਾ ਪਹਿਲੀ ਮੱਕੀ ਜਿਹੜੀ ਆਪਣੀ ਪੈਲੀ ਤਿਆਰ ਹੀ ਸਾਰੀ, ਉਹਦਾ ਕੰਮ ਗਿਆ ਨਿਬੜ। ਤੇ ਹੁਣ ਰਹਿ ਗਈ ਜਿਹੜੀ ਨਵੀਂ ਪੈਲੀ ਤਿਆਰ ਕਰਨ ਦਾ। ਸਵੇਰ ਦੀਆਂ ਆਡਾਂ ਊਡਾਂ ਪਾਉਣ ਦਾ, ਦਾੜਾ ਦੂੜਾ ਭਰਿਆ ਪਿਆ ਘੱਟੇ ਨਾਲ। ਇਹਨਾਂ ਨੂੰ ਹੁਣ ਸਾਰਿਆਂ ਨੂੰ ਲੈ ਜਾ ਕੇ ਮਾਣੇ ਨੂੰ ਲਾ ਲਾ ਕਹੀ ਕੋਈ ਤੇ ਸ਼ੈੱਡ ਵਾਲੀਆਂ ਸਿਰੇ ਸੁਰੇ ਬਣਾਉਣ ਸਾਰੇ ਜਣੇ। ਅੱਜ ਸ਼ਾਮਾਂ ਤੱਕ ਹੀ ਰਿਹਾ ਬਿਜੀ ਸ਼ਡਿਊਲ, ਸੱਠਾਂ ਕਿੱਲਿਆਂ ਦੀਆਂ ਆਡਾਂ ਊਡਾਂ ਪਾਉਣੀਆਂ ਸੀ ਤੇ ਬਾਕੀ ਹੁਣ ਆਪਣਾ ਜਿਹੜਾ ਨਵੀਂ ਪੈਲੀ ਤਿਆਰ ਕਰਨ ਦਾ ਉਹ ਰਹਿ ਜਾਣਾ ਅੱਜ ਮੱਕੀ ਬੀਜਣ ਵਾਲਾ, ਬਾਕੀ ਸਾਰੀ ਬੀਜਤੀ ਆ।
ਬਸ ਆ ਤੇਰਾਂ ਕਿੱਲਿਆਂ ਦੀਆਂ ਆਡਾਂ ਰਹਿ ਗਈਆਂ, ਬਾਕੀ ਤਕਰੀਬਨ ਸਾਰੀਆਂ ਪਾ ਆਏ ਆਡਾਂ ਵੀ। ਅੱਜ ਨਹੀਂ ਇੱਕ ਮਿੰਟ ਵੀ ਡੱਕਿਆ। ਇਹ ਆਪਣੀ ਵੀਰ ਕਣਕ ਅੱਜ ਪਾਣੀ ਲੱਗਣ ਡਿਆ ਦੋਹਰਾ। ਤੇ ਕਈ ਵੀਰ ਪੁੱਛਦੇ ਮੈਗਨੀਸ਼ੀਅਮ ਦੀ ਜਿਹੜੀ ਸਪਰੇਅ ਆ ਨਾ, ਹੁਣ ਇੱਥੇ ਆਣ ਕੇ ਇੱਕ ਸਪਰੇਅ ਹੋ ਜੇ ਨਾ ਇਹਦੀ ਨਾਲ, ਆਪਣੀ ਮੈਗਨੀਸ਼ੀਅਮ ਬੋਰਨ, ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਪੱਤਾ, ਜਿਹੜਾ ਝੰਡਾ ਪੱਤਾ ਵਾ, ਹੁਣ ਤਿਆਰ ਹੋਣ ਡਿਆ ਵਾ, ਛਿੱਟੇ ਦੀ ਕਦਾਰ ਤੇ ਆਈ ਪਈ ਆ ਕਣਕ। ਇੱਥੇ ਆਣ ਕੇ ਇਹਨੂੰ ਇੱਕ ਸਪਰੇਅ ਹੋ ਜੇ ਤੇ ਇਹ ਬਹੁਤ ਲਾਹੇਵੰਦ ਹੋਊਗੀ। ਤੇ ਇਹਦੀ ਸਪਰੇਅ ਜ਼ਰੂਰ ਇੱਕ ਕਰੋ ਤੇ ਨਾਲ ਜਿੰਕ ਜੁੰਕ ਪਾ ਦਿਓ ਤੇ ਵੇਖੋ ਰਿਜ਼ਲਟ। ਐਰਕੀ ਅਸੀਂ ਤੇ ਕੀਤਾ ਵਾ ਇਹ ਤਜਰਬਾ ਤੇ ਬਹੁਤ ਵਧੀਆ ਰਿਹਾ ਵਾ। ਇੱਕ ਤਾਂ ਹੁੰਦਾ ਨਾ ਕਿਸੇ ਨੇ ਕਰਨਾ, ਬਾਕੀ ਜੇ ਤੁਸੀਂ ਨਹੀਂ ਤੇ ਆਪਦਾ ਤੌਰ ਤੇ ਨਾ ਇੱਕ ਕਿੱਲੇ ਨੂੰ ਕਰਕੇ ਵੇਖ ਲਓ ਤੇ ਇੱਕ ਨੂੰ ਨਾ ਕਰਿਓ, ਤੇ ਫਿਰ ਪਤਾ ਲੱਗ ਜੂ, ਨਾਲੇ ਤੁਹਾਡਾ ਵੀ ਦਿਲ ਬੱਝ ਜੂ ਵੀ ਕੀ ਫਰਕ ਆ। ਤੇ ਪਾਣੀ ਹੁਣ ਦੂਸਰਾ ਸ਼ੁਰੂ ਹੋ ਗਿਆ ਵਾ ਕਣਕ ਨੂੰ, ਤੇ ਇਹ ਤੋਂ ਬਾਅਦ ਇੱਕ ਅੱਧਾ ਜੇ ਲਾਉਣਾ ਪਿਆ ਤੇ ਲੱਗੂ, ਨਹੀਂ ਤੇ ਮੈਨੂੰ ਸ਼ੱਕ ਵੀ ਸਾਡੇ ਤੇ ਮੰਡ ਚ ਅੱਗੇ ਦੋਵਾਂ ਪਾਣੀਆਂ ਨਾਲ ਪੱਕ ਜਾਂਦੀ ਕਣਕ। ਹੁਣ ਵੇਖੋ ਵੀ ਜੇ ਲਾਉਣਾ ਪਿਆ ਤੇ ਲਾ ਦਾਂਗੇ, ਕਿਉਂਕਿ ਹੁਣ ਐਡੀ ਤੰਗੀ ਨਹੀਂ ਲਾਉਣ ਦੀ। ਸਮਰਸੀਬਲ ਮੋਟਰਾਂ ਵਾ, ਪਾਈਪ ਲਾਈਨਾਂ ਪਈਆਂ, ਬੰਦੇ ਨੇ ਛੱਡਿਆ ਮੂੰਹਾਂ ਤੇ ਲੱਗ ਗਿਆ, ਘਾਲੋਂ ਹੀ ਆ ਬਸ ਹੁਣ। ਤੇ ਬਹੁਤ ਸੋਹਣੀ ਕਣਕ ਖੜੀ ਆ ਤੇ ਪੈਂਤੀ ਕਿੱਲੋ ਵਾਲੀ ਬੀ ਵਾਲੀ ਕਣਕ ਆ। ਵੇਖੋ, ਕੋਈ ਕਹਿ ਸਕਦਾ ਵੀ ਇਹਨੂੰ ਪੈਂਤੀ ਕਿੱਲੋ ਬੀ ਹੋਊਗਾ? ਬਹੁਤ ਨਿਖਾਰ ਤੇ ਬੜੀ ਸੋਹਣੀ ਕਣਕ ਆ। ਇਸ ਕਰਕੇ ਆਪਦੇ ਤਜਰਬੇ ਜਿਹੜੇ ਆ ਜ਼ਿੰਦਗੀ ਦੇ ਕਰਦੇ ਰਿਹਾ ਕਰੋ ਤੇ ਵਧੀਆ ਰਹਿੰਦਾ ਵਾ, ਨਾਲੇ ਤੇ ਬੰਦੇ ਦਾ ਆਪਦੀ ਨੌਲੇਜ ਵੱਧਦੀ ਰਹਿੰਦੀ ਆ ਤੇ ਨਾਲੇ ਜਿਹੜਾ ਵਾ ਦਿਮਾਗ ਇਸ ਬੰਨੇ ਰੁੱਝਾ ਰਹਿੰਦਾ ਵਾ। ਹੁਣ ਸਾਰੇ ਆਪੋ ਆਪਣਾ ਕੰਮ ਨਿਬੇੜ ਕੇ ਸ਼ੈੱਡ ਦੇ ਵਿੱਚ ਲਾਈ ਜਾਂਦੇ ਟਰਾਲੀਆਂ। ਜਿੱਦਾਂ ਸਵੇਰੇ ਗਏ ਸੀ, ਇੱਦਾਂ ਹੀ ਹੁਣ ਇਸ ਵੇਲੇ ਵਾਪਸੀ। ਵੇਖ ਲਾ ਕਿੱਡਾ ਵਧੀਆ ਵੀ ਜਦੋਂ ਦਿਨ ਚੜ੍ਹਦਾ ਬੰਦਾ ਸਾਰੇ ਕੰਮਾਂ ਕਾਜਾਂ ਨੂੰ ਭੱਜਦਾ, ਤੇ ਜਦੋਂ ਸ਼ਾਮਾਂ ਪੈਂਦੀਆਂ ਫੇਰ ਬੰਦਾ ਘਰ ਨੂੰ। ਇਹ ਦੁਨੀਆ ਦੀ ਰੀਤ ਬਣੀ ਪਈ ਹੈ। ਵਧੀਆ ਪਰਮਾਤਮਾ ਨੇ ਦੁਨੀਆ ਆਰੇ ਲਾਈ ਆ। ਤੇ ਐਨ ਦਿਨ ਚੜ੍ਹਦਿਆਂ ਸਾਰ ਟੈਨਸ਼ਨ ਹੁੰਦੀ ਸਾਰਿਆਂ ਨੂੰ ਵੀ ਚੱਲੀਏ ਕੰਮ ਕਾਜ ਵੇਖੀਏ, ਤੇ ਰਾਤ ਨੂੰ ਸਾਰੇ ਪਰਮਾਤਮਾ ਤੇ ਕੰਮ ਛੱਡ ਕੇ ਤੇ ਸੌਂ ਜਾਂਦੇ ਆ। ਤੇ ਜੇ ਆਪਾਂ ਦਿਨੇ ਵੀ ਇੰਨਾ ਵਾਹਿਗੁਰੂ ਤੇ ਭਰੋਸਾ ਰੱਖੀਏ ਵੀ ਜੋ ਕਰਦਾ ਉਹੀ ਕਰਨ ਡਿਆ, ਤੇ ਫਿਰ ਕਿੱਡੀ ਵਧੀਆ ਗੱਲ ਹੋਵੇ। ਪਰ ਨਹੀਂ ਰਿਹਾ ਜਾਂਦਾ, ਉਦੋਂ ਐਂ ਲੱਗਦਾ ਵੀ ਆਪਾਂ ਚਲਾਕ, ਉਹਦੇ ਨਾਲੋਂ ਆਪਾਂ ਕੰਮ ਲਈ ਫਿਰਦੇ ਹਾਂ। ਸਾਰਿਆਂ ਦੇ ਮਹਾਰਾਜ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਇੱਤ ਪੱਤ ਤੇ ਪਰਦੇ ਢੱਕ ਕੇ ਰੱਖੇ।
ਕਿਵੇਂ ਬਾਬਾ ਜੀ?
ਵਧੀਆ ਵੀਰ ਗੁਰਪਾਲ,
ਠੀਕ ਆ। ਮੈਂ ਸਵੇਰੇ ਲੱਗਣਾ ਕਿ ਉਹ ਫਿਰ ਦੂਜਾ ਲੱਗਣਾ ਆਪਣੇ?
ਗੁਰਪਾਲ ਵੀ ਆ ਗਿਆ ਆਪਣਾ।
ਹੈਂ?
ਤੇ ਲੱਗਣਾ ਗੁਰਪਾਲ, ਮੁੱਕ ਗਿਆ ਕੰਮ ਉੱਥੇ?
ਉਹ ਉੱਥੇ ਚੱਲਦਾ ਨੀ ਕੰਮ, ਅੱਜ ਸਰਦੇ ਵਾਲੀ ਪੰਦਰਾਂ ਕੁ ਪਈਆਂ।
ਨਾਲੇ ਆਖਣ ਡਿਆ ਸੀ ਨਾ ਵੀ ਮੈਂ ਰਾਜਾਂ ਦਾ ਚਲਾਉਣਾ ਵਾ।
ਤੇ ਹੁਣ ਆ ਵੇਲਾ ਇਹ ਵੀ ਸਵੇਰ ਦੀ ਸਾਡੇ ਨਾਲ ਫਿਰਨ ਡਈ, ਹੁਣ ਇਹ ਵੀ ਆ ਗਈ ਵਾਪਸ ਘਰੇ ਆਪਦੇ ਇੱਥੇ। ਇਹਨੂੰ ਪਤਾ ਜਾਨਵਰ ਪਿਆਰ ਦੇ ਭੁੱਖੇ ਇੱਧਰ ਹੀ। ਇਹਨੂੰ ਮੈਂ ਨਾ ਆ ਜਿੱਡਾ ਕੋ ਬੱਚਾ ਨਾ ਐਡੀ ਕੁ ਨੂੰ ਚੁੱਕ ਕੇ ਲਿਆਇਆ ਸੀ। ਇੱਥੇ ਕੁੱਤਿਆਂ ਨੇ ਰੋਲੀ ਪਈ ਤੇ ਆਣ ਕੇ ਮੈਂ ਨਵਾ ਨਵੂ ਕੇ ਤੇ ਇੱਥੇ ਸ਼ੈੱਡ 'ਚ ਰੱਖਤੀ। ਤੇ ਹੁਣ ਵੇਲਾ ਇਹਦੇ ਗਾਂਹ ਬੱਚੇ ਹੋ ਗਏ ਤੇ ਕਿੰਨਾ ਲਾਡ ਵੇਖੀ ਜੇ ਉਹ ਆਈ ਤੇ ਉਹਨੇ। ਜਾਨਵਰ ਜਿਹੜੇ ਪਿਆਰ ਦੇ ਭੁੱਖੇ ਆ। ਹੁਣ ਉਹਦਾ ਗਾਂਹ ਬੱਚਾ ਪਾਲਣ ਵਾਲਾ ਹੋ ਗਿਆ ਆਪਣੇ ਨਾਲ, ਤੇ ਰਾਖੀ ਵੀ ਬਹੁਤ ਕਰਦੀ ਹੈ ਉਹ ਕੁੱਤਾ ਹੁਣ। ਇਸ ਕਰਕੇ ਕੋਈ ਵੀ ਇਨਸਾਨ ਆ ਜਾਂ ਕੋਈ ਆ ਨਾ, ਉਹ ਪਿਆਰ ਦਾ ਭੁੱਖਾ ਵਾ। ਤੇ ਆਪਾਂ ਜੇ ਜਾਨਵਰਾਂ ਨੂੰ ਨਹੀਂ ਪਿਆਰ ਕਰ ਸਕਦੇ ਤਾਂ ਉਹਨਾਂ ਨੂੰ ਰੱਖੋ ਨਾ। ਹਾਂਜੀ, ਬਹਿ ਜਾ ਥੱਲੇ ਥੱਲੇ, ਇੱਦਾਂ ਨਹੀਂ। ਤੂੰ ਉੱਦਣ ਮੇਰੇ ਅੰਦਰ ਮਾਰਤੀ ਇਹਨੇ ਇੱਕ ਦਿਨ। ਪਰਮਾਤਮਾ ਸਾਰਿਆਂ ਨਾਲ ਪ੍ਰੇਮ ਬਣਾ ਕੇ ਰੱਖੇ। ਤੇ ਹੁਣ ਆਪਾਂ ਘਰੇ ਜਾਂਦੇ ਹਾਂ, ਨਹਾਉਂਦੇ ਧੋਂਦੇ ਹਾਂ ਤੇ ਪ੍ਰਸ਼ਾਦਾ ਪਾਣੀ ਛਕ ਕੇ, ਵਾਹਿਗੁਰੂ ਦਾ ਨਾਮ ਲੈ ਕੇ ਤੇ ਸੌਂਦੇ ਹਾਂ। ਸਵੇਰੇ ਫੇਰ ਉੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।